ਈਵਨ ਕਾਲਜ ਦੇ ਸਟੂਡੈਂਟਸ ਬੜੇ ਅੱਗੇ ਹੋ ਕੇ ਆਏ ਨੇ ਔਰ ਮੈਂ ਖੁਦ ਸਾਈਕਲਿੰਗ ਕਰਦਾ ਹੈਗਾ ਇੱਥੇ ਚੰਡੀਗੜ੍ਹ ਤੇ ਸਾਡੇ ਸਾਈਕਲਿੰਗ ਫਰੈਂਡ ਬਹੁਤ ਸਾਰੇ ਆਏ ਹੈਗੇ ਨੇ।
ਤੇ ਅੱਜ ਵੀ ਸਾਨੂੰ ਤਾਂ ਲੱਗਦਾ ਵੀ ਸਟੈਂਡ ਅਲੋਨ ਨਹੀਂ ਕਰ ਸਕਦੇ, ਬੈਠਣ ਦੀ ਤਾਂ ਜਗ੍ਹਾ ਹੀ ਨਹੀਂ ਮਿਲਣੀ ਹੈ। It is a very good and it is free of cost.
But ਜਿਹੜੇ ਸੀਰੀਅਸਲੀ ਇੰਟਰਸਟਿਡ ਹੈਗੇ ਨੇ, ਉਹ ਕਾਫੀ ਜਣੇ ਆਏ ਨੇ ਔਰ ਉਹਨਾਂ ਦੇ ਕੁਐਸਚਨ ਆਨਸਰ ਜਿਹੜੇ ਮੇਰੇ ਹੋਏ ਨੇ, ਉਹਨਾਂ ਨਾਲ ਗੱਲਬਾਤ ਹੋਈ ਹੈ, ਉਹ ਸੁਣ ਕੇ ਵਾਕਿਆ ਲੱਗਾ ਕਿ ਕਾਫੀ ਪੈਸ਼ਨੇਟ ਹੈਗੇ ਨੇ ਇੱਥੋਂ ਦੇ ਲੋਕ।
ਐਜੂਕੇਸ਼ਨ ਜਿਹੜੀ ਹੈ, ਬੇਸ਼ੱਕ Photography ਦੀ ਹੋਏ ਜਾਂ ਕਿਸੇ ਹੋਰ ਚੀਜ਼ ਦੀ ਹੋਏ, ਉਹ ਇੱਕ ਨੈਵਰ ਐਂਡਿੰਗ ਪ੍ਰੋਸੈਸ ਹੁੰਦਾ ਹੈ।
ਬਹੁਤ ਸਾਨੂੰ ਕੁਝ ਸਿੱਖਣ ਨੂੰ ਮਿਲਿਆ ਕਿ ਕਿਵੇਂ ਇੱਕ ਫੋਟੋਗ੍ਰਾਫ ਕਲਿੱਕ, ਕਈ ਵਾਰੀ ਸੋਚਦੇ ਹਾਂ ਕਿ ਇਹਦਾ ਕੁਝ ਇੰਨੀ ਖਾਸ ਨਹੀਂ ਹੈ, ਕਲਰ ਨਹੀਂ ਇਹਦਾ ਠੀਕ ਆਇਆ ਜਾਂ ਇਹਦਾ ਸ਼ੇਡ ਜ਼ਿਆਦਾ ਨੇ ਜਾਂ ਕਲੈਰਿਟੀ ਥੋੜੀ ਨਹੀਂ ਹੈ, ਤੇ ਉਹ ਕਿਵੇਂ ਇੰਪਰੂਵ ਅਪੋਨ ਕਰ ਸਕਦੇ ਹਾਂ।
ਲਾਈਟਿੰਗ ਹੈ, ਟੈਕਨੀਕਲ ਸਟੱਫ ਸਭ ਕੁਝ ਆਪਣੀ ਥਾਂ ਤੇ ਹੈ, ਬਟ ਉਸ ਤੋਂ ਪਹਿਲਾਂ ਜਿਹੜਾ ਖਿੱਚਣ ਵਾਲਾ ਬੰਦਾ ਹੈਗਾ, ਉਹ ਸਾਹਮਣੇ ਵਾਲੇ ਨੂੰ ਕਿਸ ਤਰ੍ਹਾਂ ਕੰਫਰਟੇਬਲ ਰੱਖਦਾ ਹੈ ਔਰ ਉਹਨੂੰ ਕਿਸ ਤਰ੍ਹਾਂ ਇੰਟਰੈਕਟ ਕਰਦਾ ਉਹਦੇ ਨਾਲ, that is more important.
ਕਿ ਇੱਕ ਫੋਟੋਗ੍ਰਾਫ ਲੱਗਦਾ ਸੀਗਾ ਕਿ ਐਵਰੇਜ ਹੈ and after the Lightroom editing ਲੱਗਿਆ, wow, so that was the difference you know.
Photographic Society of Chandigarh ਦੇ ਵੱਲੋਂ ਅੱਜ ਪੰਜਾਬ ਕਲਾ ਭਵਨ ਚੰਡੀਗੜ੍ਹ ਵਿਖੇ ਖਾਸ ਤੌਰ ਤੇ Photography ਐਗਜ਼ੀਬਿਸ਼ਨ ਦੇ ਨਾਲ-ਨਾਲ ਤਿੰਨ ਰੋਜ਼ਾ Workshop ਦਾ ਆਰਗੇਨਾਈਜ਼ ਕੀਤਾ ਗਿਆ ਸੀ। ਸੋ ਅੱਜ Workshop ਦਾ ਦੂਜਾ ਦਿਨ ਹੈ। ਇਸ ਮੌਕੇ ਦੇ ਉੱਤੇ ਵੱਡੇ ਪੱਧਰ ਤੇ ਲੋਕ ਨੇ ਜਿਹੜੇ ਜਾਂ Photography ਦੇ ਜੋ ਸ਼ੌਕੀਨ ਨੇ, ਉਹ Photography ਦੀਆਂ ਬਾਰੀਕੀਆਂ ਬਾਰੇ ਜਾਣੂ ਹੋਣ ਦੇ ਲਈ ਇੱਥੇ ਪਹੁੰਚ ਰਹੇ ਨੇ। ਮਾਹਿਰ ਪਹੁੰਚੇ ਹੋਏ ਨੇ, Photography ਦੇ ਬਾਰੇ ਤਮਾਮ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਇਸ Photography Workshop ਦੇ ਵਿੱਚ ਲੈ ਚੱਲਦੇ ਹਾਂ।
Yesterday's uh, workshop was on uh, Lightroom ਤੇ Photoshop ਤੇ ਸੀਗਾ and it turned out to be a super success. ਸਾਡੇ ਕੋਲ ਬੈਠਣ ਵਾਸਤੇ ਜਗ੍ਹਾ ਨਹੀਂ ਸੀਗੀ। ਅੱਜ ਜਿਹੜਾ ਹੈਗਾ ਬੰਬੇ ਤੋਂ ਸਾਡਾ ਮੈਂਬਰ ਹੈਗਾ ਅ, ਅਮਰਵੀਰ ਸਿੰਘ, and he is doing it on glamour portfolio, portraiture के ऊपर है। It's a fantastic workshop. You have seen his work already. ਬਹੁਤ ਚੰਗਾ ਕੰਮ ਕਰਦੇ ਹੈਗੇ ਐਂਡ ਉਹ ਆਪਣੀ ਲਾਈਟਿੰਗ ਦੀ ਸੀਕ੍ਰੇਟਸ ਦੱਸਣਗੇ ਅੱਜ। ਤੇ ਅੱਜ ਵੀ ਸਾਨੂੰ ਤਾਂ ਲੱਗਦਾ ਵੀ ਸਟੈਂਡ ਅਲੋਨ ਨਹੀਂ ਕਰ ਸਕਦੇ, ਬੈਠਣ ਦੀ ਤਾਂ ਜਗ੍ਹਾ ਹੀ ਨਹੀਂ ਮਿਲਣੀ ਹੈ। It is a very good and it is free of cost. तो आप सब आइए, दो बजे से है और फटाफट आके देखिए। बहुत बढ़िया Workshop है, पोर्ट्रेचर पे है, लाइटिंग के ऊपर है एंड पोजिंग के ऊपर है, ग्लैमर का है। So it is with the model, so आप आएंगे तो आपको अच्छा ही लगेगा।
ਅ, ਮੇਰਾ ਨਾਮ ਵਿਜੇਂਦਰ ਘਾਟੀਆ ਹੈ ਜੀ। ਅ, ਮੈਂ ਰਿਟਾਇਰਡ ਬੈਂਕਰ ਹਾਂ ਤੇ Photography ਮੇਰਾ ਬਹੁਤ ਵੱਡਾ ਜਨੂਨ ਹੈ।
ਕਾਫੀ ਮੈਂ ਟਰੈਵਲ ਕਰਦਾ, ਜਿੱਥੇ ਜਿੱਥੇ ਜਾਂਦਾ ਉੱਥੇ ਦਾ ਜਿਹੜੀ ਰੂਹ ਹੈ ਉਹ ਕੈਪਚਰ ਕਰਨ ਦੀ ਕੋਸ਼ਿਸ਼ ਕਰਦਾ। ਤਿੰਨ ਵਰਕਸ਼ਾਪਸ ਹੋ ਰਹੀਆਂ ਸਾਡੀਆਂ, ਸੋ ਜਿਨ੍ਹਾਂ ਵਿੱਚ ਕੱਲ੍ਹ ਇੱਕ ਸੀਗੀ ਡਾਕਟਰ ਸਕਸੈਨਾ ਦੀ, ਜਿਨ੍ਹਾਂ ਨੇ ਲਾਈਟ ਰੂਮ ਐਂਡ ਫੋਟੋਸ਼ਾਪ ਦੇ ਉੱਤੇ ਵੀ ਪ੍ਰੋਸੈਸ ਕਿਵੇਂ ਕਰਨੀ ਹੈ photograph to enhance the quality of the photograph, ਉਹ ਦੱਸਿਆ ਸੀਗਾ। ਅੱਜ ਅਮਰਬੀਰ ਸਿੰਘ ਜੀ ਦਾ ਹੈਗਾ, ਜੋ studio lighting and studio photography ਬਾਰੇ ਦੱਸਣਗੇ। ਕੱਲ੍ਹ ਹੈਗਾ ਆਪਣਾ ਧੀਰਜ ਪੌਲ ਜੀ, ਉਹ ਜਿਹੜੇ ਕਾਫੀ ਅਕਲੇਮਡ ਫੋਟੋਗ੍ਰਾਫਰ ਨੇ, ਉਹ street photography and otherwise photography as a whole ਉਹਦੇ ਬਾਰੇ ਕਰਨਗੇ। ਤੇ ਐਜੂਕੇਸ਼ਨ ਜਿਹੜੀ ਹੈ, ਬੇਸ਼ੱਕ ਫੋਟੋਗ੍ਰਾਫੀ ਦੀ ਹੋਏ ਜਾਂ ਕਿਸੇ ਹੋਰ ਚੀਜ਼ ਦੀ ਹੋਏ, ਉਹ ਇੱਕ ਨੈਵਰ ਐਂਡਿੰਗ ਪ੍ਰੋਸੈਸ ਹੁੰਦਾ ਹੈ। ਸੋ ਐਨੀਬਡੀ who is interested, ਮੈਂ ਸੋਚਣਾ ਜਿਹੜਾ ਫੋਟੋਗ੍ਰਾਫੀ 'ਚ ਨਹੀਂ ਵੀ ਇੰਟਰਸਟਿਡ ਅਦਰਵਾਈਜ਼ ਆਲਸੋ, ਉਹਨੂੰ ਇੱਕ ਵਾਰੀ ਜ਼ਰੂਰ ਆਉਣਾ ਚਾਹੀਦਾ ਹੈ ਤੇ ਦੇਖਣਾ ਚਾਹੀਦਾ ਕਿ ਫੋਟੋਗ੍ਰਾਫਰ ਦੇ ਨਜ਼ਰੀਏ ਨਾਲ ਦੁਨੀਆ ਕੀ ਹੈ। ਉਹ ਇਟਸੈਲਫ ਇੱਕ ਐਜੂਕੇਸ਼ਨ। Thank you.
ਮੈਂ ਡਾਕਟਰ ਰੂਪੀਤ ਲਾਲੀ ਹਾਂ ਤੇ ਮੇਰੀ ਜਿਹੜੀ ਇਸ ਵਾਰੀ ਥੀਮ ਰਹੀ ਹੈ is in terms of landscapes and cityscapes. ਤੋ it's light, nature and memory. ਜੋ ਮੇਰੇ, because ਇਹ ਫੋਟੋਗ੍ਰਾਫਸ ਨੂੰ ਦੇਖ ਕੇ ਜਿਹੜੀ ਮੇਰੀ ਮੈਮਰੀ ਹੈ ਆਫ these visits, ਉਹ ਆਂਦੀ ਹੈ ਝਲਕ। ਨਹੀਂ, ਟਾਈਮ ਕੱਢਣਾ ਪੈਂਦਾ ਤੁਹਾਨੂੰ ਕੋਈ ਵੀ ਆਪਦੇ। I think everybody needs to have some hobby, ਬਹੁਤ ਜ਼ਰੂਰੀ ਹੈ for your own personality and self growth. So ਇਹ ਮੇਰੇ ਲਈ, ਜਿਵੇਂ ਮੈਂ ਕਹਿੰਦੀ ਹਾਂ, ਮੇਰੇ ਲਈ ਇੱਕ ਸਟ੍ਰੈਸ ਮੈਨੇਜਮੈਂਟ ਦਾ ਇੱਕ ਬਹੁਤ ਅੱਛਾ ਟੈਕਨੀਕ ਹੈ is photography, because ਜਦੋਂ ਇਹ ਕਰਦੇ ਹੋ ਫਿਰ ਤੁਸੀਂ ਸਾਰਾ ਕੁਝ ਭੁੱਲ ਜਾਂਦੇ ਹੋ। You have to take time out for it ਔਰ ਨਾਲ ਦੀ ਨਾਲ ਫਿਰ ਤੁਸੀਂ ਇੰਜੋਏ ਵੀ ਕਰਦੇ ਹੋ। It's not just click, but the whole process itself you enjoy. ਤੋ ਇਹ ਜਿਹੜੀ ਵੀ ਚੀਜ਼ ਤੁਹਾਨੂੰ ਅੱਛੀ ਲੱਗਦੀ ਹੈ, you will find time for it. Balance ਜ਼ਰੂਰ ਕਰਨਾ ਪੈਂਦਾ because professional work, home life and all this, ਉਹ ਤਾਂ ਬੈਲੈਂਸ ਕਰਨਾ ਹੀ ਪੈਂਦਾ, ਬਟ this is something ਜਿਹੜਾ ਤੁਹਾਨੂੰ ਬਹੁਤ ਸੈਟਿਸਫੈਕਸ਼ਨ ਦਿੰਦਾ, ਜਿਹੜਾ ਮੈਨੂੰ ਬਹੁਤ ਸੈਟਿਸਫੈਕਸ਼ਨ ਮਿਲਦੀ ਹੈ ਇਹਦੇ ਨਾਲ, ਤੇ ਬਾਕੀਆਂ ਨੂੰ ਵੀ ਜਿਹੜੇ ਦੇਖਦੇ ਆ, ਘਰ ਵਾਲੇ ਵੀ, ਬਾਕੀ colleagues we and others also, they also appreciate it. ਕੱਲ੍ਹ ਸਾਡੀ ਬੜੀ ਅੱਛੀ Workshop ਸੀਗੀ ਜਿਹੜੀ ਕਿ ਲਾਈਟ ਰੂਮ ਦੇ ਉੱਤੇ ਸੀ, ਫੋਟੋ ਐਡੀਟਿੰਗ ਦੇ ਉੱਤੇ ਸੀਗੀ। ਤਾਂ ਉਹਨਾਂ ਨੇ ਬੇਸਿਕਲੀ ਡਾਕਟਰ ਸੁਧੀਰ ਸਕਸੈਨਾ ਨੇ ਦੱਸਿਆ ਜ਼ਰਾ ਔਰ ਬਹੁਤ ਸਾਨੂੰ ਕੁਝ ਸਿੱਖਣ ਨੂੰ ਮਿਲਿਆ ਕਿ ਕਿਵੇਂ ਇੱਕ ਫੋਟੋਗ੍ਰਾਫ ਕਲਿੱਕ, ਕਈ ਵਾਰੀ ਸੋਚਦੇ ਹਾਂ ਕਿ ਇਹਦਾ ਕੁਝ ਇੰਨੀ ਖਾਸ ਨਹੀਂ ਹੈ, ਕਲਰ ਨਹੀਂ ਇਹਦਾ ਠੀਕ ਆਇਆ ਜਾਂ ਇਹਦਾ ਸ਼ੇਡ ਜ਼ਿਆਦਾ ਨੇ ਜਾਂ ਕਲੈਰਿਟੀ ਥੋੜੀ ਨਹੀਂ ਹੈ, ਤੇ ਉਹ ਕਿਵੇਂ ਇੰਪਰੂਵ ਅਪੋਨ ਕਰ ਸਕਦੇ ਹਾਂ। ਸੋ ਕੱਲ੍ਹ ਇਹ ਪਤਾ ਚੱਲਿਆ ਕਿ ਕੋਈ ਵੀ ਫੋਟੋਗ੍ਰਾਫ ਜੇ ਅਸੀਂ ਰਾਅ ਵਿੱਚ ਵੀ ਖਿੱਚੀ ਹੋਵੇ, we can improve that, and ਬਿਲਕੁਲ ਕੰਟਰਾਸਟ ਨਜ਼ਰ ਆਇਆ ਕਿ ਇੱਕ ਫੋਟੋਗ੍ਰਾਫ ਲੱਗਦਾ ਸੀਗਾ ਕਿ ਐਵਰੇਜ ਹੈ and after the Lightroom editing ਲੱਗਿਆ, wow. So that was the difference you know that came out. So ਕੋਈ ਵੀ ਅਸੀਂ ਹੁਣ ਪੁਰਾਣੀ ਆਪਦੀ ਫੋਟੋਗ੍ਰਾਫਸ ਜਿਹੜੀਆਂ ਕਲਿੱਕ ਕੀਤੀਆਂ ਹੋਈਆਂ, ਉਹਨਾਂ ਦੇ ਉੱਤੇ ਜੇ ਪ੍ਰੈਕਟਿਸ ਕਰਾਂਗੇ, that will bring us the change as such. ਅੱਜ ਜਿਹੜੀ ਹੈ ਸਾਡੀ ਸਟੂਡੀਓ Photography ਜਿਹੜੀ ਹੈ ਪੋਰਟਰੇਟਸ ਦੇ ਉੱਤੇ ਹੋਏਗੀ। So glamour part, that is another thing ਜਿਹੜਾ ਮੈਂ ਨਹੀਂ ਕਦੇ ਟਰਾਈ ਕੀਤਾ, ਬਟ ਅੱਜ ਅਮਰਬੀਰ ਜੀ ਜਿਹੜੇ ਹੈ ਉਹ ਦੱਸ ਰਹੇ ਹੈਗੇ ਹੈ ਤੇ ਉਹਨਾਂ ਤੋਂ ਵੀ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਹੈ।
ਪਹਿਲਾਂ ਵੀ ਉਹਨਾਂ ਨੇ ਆਪਦੇ ਪਿਛਲੇ ਸਾਲ ਕੁਝ ਕੀਤਾ ਸੀਗਾ ਤੇ ਹੁਣ ਅਸੀਂ ਉਹਨਾਂ ਤੋਂ ਵੀ ਡਿਸਕਵਰ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਮਰਵੀਰ ਸਿੰਘ ਹੈਗਾ। ਅੱਜ ਜਿਹੜੀ ਮੇਰੇ Workshop ਹੋਈ ਹੈਗੀ ਹੈ, ਉਹਦਾ ਥੀਮ ਸੀਗਾ ਸਟੂਡੀਓ ਲਾਈਟਿੰਗ ਤੇ ਪੋਰਟਰੇਟ। ਮਾਡਲ ਨੂੰ ਕਿਸ ਤਰ੍ਹਾਂ ਹੈਂਡਲ ਕਰਨਾ ਹੈ ਜਾਂ ਪਰਸਨ ਦੇ ਹੈਡ ਸ਼ਾਟਸ ਕਿਸ ਤਰ੍ਹਾਂ ਲੈਣੇ ਹੈ, ਉਹਦੇ ਉੱਤੇ ਸੀਗਾ। ਬਹੁਤ ਵਧੀਆ ਰਹੀ ਹੈਗੀ ਹੈ। ਈਵਨ ਕਾਲਜ ਦੇ ਸਟੂਡੈਂਟਸ ਬੜੇ ਅੱਗੇ ਹੋ ਕੇ ਆਏ ਨੇ ਔਰ ਮੈਂ ਖੁਦ ਸਾਈਕਲਿੰਗ ਕਰਦਾ ਹੈਗਾ ਇੱਥੇ ਚੰਡੀਗੜ੍ਹ ਤੇ ਸਾਡੇ ਸਾਈਕਲਿੰਗ ਫਰੈਂਡ ਬਹੁਤ ਸਾਰੇ ਆਏ ਹੈਗੇ ਨੇ। ਈਵਨ ਉਸ ਤੋਂ ਇਲਾਵਾ ਜਿਹੜੇ ਸੀਨੀਅਰਸ ਹੈਗੇ ਨੇ, ਉਹਨਾਂ ਨੇ ਬੜਾ ਵਧੀਆ ਰਿਸਪੌਂਸ ਦਿਖਾਇਆ, ਉਹ ਬਹੁਤ ਆਏ ਨੇ। ਛੋਟੇ ਬੱਚੇ ਘੱਟ ਹੈ, ਉਹ ਮੋਬਾਈਲ ਫੋਨ ਵਾਲੇ ਜਰਾ, ਬਟ ਜਿਹੜੇ ਸੀਰੀਅਸਲੀ ਇੰਟਰਸਟਿਡ ਹੈਗੇ ਨੇ ਉਹ ਕਾਫੀ ਜਣੇ ਆਏ ਨੇ ਔਰ ਉਹਨਾਂ ਦੇ ਕੁਐਸਚਨ ਆਨਸਰ ਜਿਹੜੇ ਮੇਰੇ ਹੋਏ ਨੇ, ਉਹਨਾਂ ਨਾਲ ਗੱਲਬਾਤ ਹੋਈ ਆ, ਉਹ ਸੁਣ ਕੇ ਵਾਕਿਆ ਲੱਗਾ ਕਿ ਕਾਫੀ ਪੈਸ਼ਨੇਟ ਹੈਗੇ ਨੇ ਇੱਥੋਂ ਦੇ ਲੋਕ। ਸਰ, ਇਹ ਸਬਜੈਕਟ ਤੇ ਕਾਫੀ ਵੱਡਾ ਹੈਗਾ, ਲੇਕਿਨ ਫਿਰ ਵੀ ਇਹ ਹੈਗਾ ਕਿ ਇੱਕ ਲਾਈਟ ਜ਼ਿਆਦਾ ਬ੍ਰਾਈਟ ਨਹੀਂ, ਸਪਰੈਡ ਨਹੀਂ ਕਰਕੇ ਔਰ ਉਹਦਾ angle light the is more important. ਉਹਨੇ ਮੈਂ ਹੁਣ ਮਾਈਕ ਦੇ ਉੱਤੇ ਦੱਸਣ ਨਾਲੋਂ ਸਾਹਮਣੇ ਤੁਸੀਂ ਉਸ ਵੇਲੇ ਆਂਦੇ ਜਾਂ ਤੁਸੀਂ ਉਹ ਰਿਕਾਰਡ ਕੀਤਾ ਹੈਗਾ ਜੇ ਤੇ ਉਹ ਨਾਲ ਐਡ ਕਰਕੇ ਦਿਖਾਓਗੇ, ਦੱਸੋਗੇ ਕਲਿੱਪ ਤੇ, ਮੇਰੇ ਖਿਆਲ ਦਰਸ਼ਕਾਂ ਨੂੰ ਜ਼ਿਆਦਾ ਸਮਝ ਆਏਗਾ, ਕਿਉਂਕਿ ਜਦੋਂ ਪਰਸਨ ਦੇ ਉੱਤੇ ਆਪਾਂ ਲਾਈਟ ਪਾਉਂਦੇ ਹੈਗੇ ਆ ਤੇ ਉਹ ਫਿਰ ਜ਼ਿਆਦਾ ਉਹਦਾ ਇੰਪੈਕਟ ਸਮਝ ਆਉਂਦਾ ਹੈਗਾ, ਰਾਦਰ then ਕਿ ਹੁਣ ਫੋਨ ਆਪਾਂ ਗੱਲ ਕਰ ਰਹੇ ਹੈਗੇ ਆ ਤੇ ਥੋੜ੍ਹਾ ਜਿਹਾ ਡਿਫੀਕਲਟ ਹੋ ਜਾਏਗਾ ਉਸ। ਸਰ, ਸਭ ਨਾਲੋਂ ਪਹਿਲਾਂ ਇਕਵਿਪਮੈਂਟ ਆਪਣੀ ਥਾਂ ਤੇ ਹੈ, ਟੈਕਨੀਕ ਆਪਣੀ ਥਾਂ ਤੇ ਹੈ, ਲਾਈਟਿੰਗ ਆਪਣੀ ਥਾਂ ਤੇ ਹੈ, ਲੇਕਿਨ ਸਭ ਨਾਲੋਂ ਪਹਿਲਾਂ ਹੈ ਕਿ ਇੱਕ ਹਿਊਮਨ ਬੀਇੰਗ ਅੱਛਾ ਹੋਣਾ ਚਾਹੀਦਾ। ਜਿਹੜਾ ਪਰਸਨ ਦੀ ਫੋਟੋ ਖਿੱਚਣੀ ਹੈ, ਉਹਦੇ ਨਾਲ ਇੰਟਰੈਕਟ ਚੰਗੀ ਤਰ੍ਹਾਂ ਹੋਣਾ ਚਾਹੀਦਾ ਹੈ, ਹਨਾ? ਜੇ ਤੁਸੀਂ ਕਿਸੇ ਨਾਲ ਕਿਸੇ ਦੇ ਸਾਹਮਣੇ ਖੜੇ ਹੋ ਜਾਂ ਤੁਹਾਡਾ ਕੋਈ ਮੰਨ ਲਓ ਪਿਕਚਰ ਖਿੱਚ ਰਿਹਾ ਹੈਗਾ ਔਰ ਉਹ ਖੜਾ ਹੀ ਥੋੜ੍ਹਾ ਨਾ ਗੁੱਸੇ 'ਚ ਹੈਗਾ ਜਾਂ ਐਟੀਟਿਊਡ ਨਾਲ ਖੜਾ, ਉਹ ਖਿਚਾਉਣ ਵਾਲਾ ਕਹਿੰਦਾ ਯਾਰ ਮੈਨੂੰ ਕੋਈ ਸੁਰ ਸਵਾਦ ਨਹੀਂ, ਮੈਂ ਖਿਚਾਉਣਾ ਨਹੀਂ, ਭਾਵੇਂ ਕਿੱਡਾ ਮਰਜ਼ੀ ਕੀ ਕਹਿੰਦੇ ਹੁੰਦੇ ਤੋਪ ਹੋਵੇ ਬੰਦਾ, ਹਨਾ, ਉਹ ਸਵਾਦ ਨਹੀਂ ਆਉਂਦਾ। ਜਦੋਂ ਵੇਵਲੈਂਥ ਮਿਲ ਜਾਂਦੀ ਹੈਗੀ ਹੈ ਤੇ ਫਿਰ ਮਜ਼ਾ ਆਉਂਦਾ ਖਿਚਾਉਣ ਵਾਲੇ ਨੂੰ ਵੀ। ਫਿਰ ਕੋਈ ਵੀ ਖਿੱਚਦਾ ਹੋਵੇ, does not matter. Equipment definitely ਹੈ, ਲਾਈਟਿੰਗ ਹੈ, ਟੈਕਨੀਕਲ ਸਟੱਫ ਸਭ ਕੁਝ ਆਪਣੀ ਥਾਂ ਤੇ ਹੈ, ਬਟ ਉਸ ਤੋਂ ਪਹਿਲਾਂ ਜਿਹੜਾ ਖਿੱਚਣ ਵਾਲਾ ਬੰਦਾ ਹੈਗਾ, ਉਹ ਸਾਹਮਣੇ ਵਾਲੇ ਨੂੰ ਕਿਸ ਤਰ੍ਹਾਂ ਕੰਫਰਟੇਬਲ ਰੱਖਦਾ ਔਰ ਉਹਨੂੰ ਕਿਸ ਤਰ੍ਹਾਂ ਇੰਟਰੈਕਟ ਕਰਦਾ ਉਹਦੇ ਨਾਲ, that is more important. Welcome ਭਾਜੀ।
ਸੋ ਤੁਸੀਂ ਦੇਖਿਆ ਕਿ ਕਿਵੇਂ ਖੂਬਸੂਰਤ ਤਸਵੀਰਾਂ ਪ੍ਰਦਰਸ਼ਿਤ ਕੀਤੀਆਂ ਗਈਆਂ ਨੇ ਅਤੇ ਇਹਨਾਂ ਖੂਬਸੂਰਤ ਤਸਵੀਰਾਂ ਨੂੰ ਕਿਵੇਂ ਖਿੱਚਿਆ ਜਾਣਾ ਹੈ, ਇਸ ਦੇ ਲਈ ਖਾਸ ਤੌਰ ਤੇ Workshop ਦਾ ਵੀ ਆਰਗੇਨਾਈਜ਼ ਕੀਤਾ ਗਿਆ, ਜਿਸ ਵਿੱਚ ਮਾਹਿਰ ਨੇ ਜਿਹੜੇ ਜਾਂ ਕਹਿ ਸਕਦੇ ਹਾਂ ਫੋਟੋਗ੍ਰਾਫਰਸ ਨੇ, ਉਹ ਪਹੁੰਚੇ ਅਤੇ ਬਾਹਰ ਤੋਂ ਵੀ ਜਿਹੜੇ ਨੌਜਵਾਨ ਨੇ ਉਹਨਾਂ ਨੇ ਕਾਫੀ ਹੁੰਗਾਰਾ ਇਸ Workshop ਨੂੰ ਦਿੱਤਾ ਹੈ। ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਕਿ ਨੌਜਵਾਨ, ਬਜ਼ੁਰਗ ਇੱਥੇ ਖਾਸ ਤੌਰ ਤੇ Photography ਬਾਰੇ ਜਾਂ ਉਸ ਦੀਆਂ ਬਾਰੀਕੀਆਂ ਬਾਰੇ ਜਾਣੂ ਹੋਣ ਦੇ ਲਈ ਪਹੁੰਚੇ ਨੇ। ਕੈਮਰਾਮੈਨ ਪਰਮਿੰਦਰ ਸਿੰਘ ਦੇ ਨਾਲ ਮੈਂ ਪਰਵਿੰਦਰ ਸਿੰਘ, ਚੰਡੀਗੜ੍ਹ।